ਅੱਖੀਆਂ ਤਾਂ ਚੰਨਾ ਉਹੀ ਤੇਰੀਆਂ, ਪਰ ਝਾਕਣੀ ਚ ਪੈ ਗਿਆ ਫਰਕ ਵੇ। ਅੱਖੀਆਂ ਤਾਂ ਚੰਨਾ ਉਹੀ ਤੇਰੀਆਂ।
ਦੇਖਿਓ ਓਏ, ਸਿਰਾ ਲਾਤਾ ਤੂੰ ਤਾਂ।
ਅੱਛਾ ਯਾਰ।
ਬਾਜ ਹੀ ਬੜੀ ਘੈਂਟ ਆ ਤੇਰੀ ਤਾਂ।
ਆ ਅਬ ਹਿੱਟ ਹੋ ਜਾਵਾਂਗੇ ਆਪਾਂ।
ਹੋਰ। ਪੂਰਾ ਪੂਰਾ। ਮੈਂ ਤੇਰੀ ਵੀਡੀਓ, ਤੂੰ ਗਾਇਆ ਕਰੀ, ਮੈਂ ਤੇਰੀ ਵੀਡੀਓ ਨਾ YouTube ਤੇ ਪਾਇਆ ਕਰੂੰ।
ਅਰੇ ਪੱਪਾ ਫਿਰ।
ਹਾਂ, ਤੇਰੀ ਤਾਂ ਜੋ ਜ਼ਬਾਨ ਤੇ ਸਰਸਵਤੀ ਦਾ ਰਾਜ ਹੀ ਆ।
ਹਾਂ, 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 ਹਾਂ। ਮੈਂ ਤਾਂ ਬਾਹਲਾ ਤਗੜਾ ਹੋਣਾ, ਪੁੱਛੀ ਨਾ।
ਮੈਂ ਤੇਰੀ ਵੀਡੀਓ ਮੈਂ ਤੇਰੀ ਵੀਡੀਓ ਬਣਾਉਂਗਾ ਤੇ ਤੂੰ ਗਾਣ ਵਾਲੇ ਤੇ ਮੈਂ ਤੇਰੀ ਵੀਡੀਓ ਬਣਾਉਣਾ।
ਹਾਂ। ਕਿ- ਬ- ਕਿਹੜਾ ਕਿਹੜਾ ਗਾਣਾ ਸੁਣਾਵਾਂ ਤੈਨੂੰ? ਮਿਰਜ਼ਾ ਨਾ ਮਿਰਜ਼ਾ।
ਮਿਰਜ਼ਾ ਸੁਣਾ ਦੇ।
ਚੱਲ। ਜੱਟ ਚੜਦੇ ਮਿਰਜ਼ੇ ਖਾਨ ਨੂੰ, ਵੱਡੀ ਭਾਬੀ ਲੈਂਦੀ ਥੰਮ ਵੇ। ਮੈਂ ਕਦੇ ਨਾ ਦਿਓਰ ਵੰਗਾਰਿਆ ਵੰਗਾਰਿਆ ਵੇ, ਤੂੰ ਕਦੇ ਨਾ ਆਇਓ ਕੰਮ। ਓਏ ਹਾ ਹਾ ਏ ਮਿਰਜ਼ੇ ਖਾਨ ਨੂੰ।
ਦੇਖ ਮੇਰੇ ਸਾਲਿਆਂ ਨੇ ਕੀ ਲੱਛਣ ਫੜ ਰੱਖੇ ਆ।
ਵੱਡੀ ਭਾਬੀ ਲੈਂਦੀ ਥੰਮ।
ਆ ਕੀ ਕਰੀ ਜਾਂਦੇ ਓਏ? ਕੀ ਗੰਦ ਪਾਇਆ ਆ?
ਕੀ ਗੱਲ ਹੋ ਗਈ ਬਾਈ?
ਗਵਾਂਢੀ ਘੰਟਾ ਹੋ ਗਿਆ ਫੋਨ ਕਰੀ ਜਾਂਦੇ ਨੂੰ।
ਕੀ ਕਹਿੰਦੇ ਆ?
ਰਿਸ਼ਤਾ ਤਾਂ ਆਪਾਂ ਨੂੰ ਪਹਿਲੇ ਨਹੀਂ ਹੁੰਦਾ।
ਓਏ ਬਾਈ, ਮੈਂ ਤਾਂ ਗਾਉਂਦਾ ਹੀ ਬੜਾ ਸੋਹਣਾ ਆ, ਇਹ ਤੋਂ ਪੁੱਛੋ ਛੋਟੇ ਤੋਂ।
ਬੜੀ ਤਗੜੀ ਆਵਾਜ਼ ਆ।
ਓਏ ਤੂੰ ਦਿਲਸ਼ਾਦ ਅਖਤਰ ਨਾ ਬਣ ਜੇ ਪੈ ਤੂੰ ਮਗਰੀ ਤੂੰ ਓਏ।
ਓਏ ਓਏ ਓ ਨਹੀਂ ਨਹੀਂ ਬਾਈ,
ਕੀ ਇਹ ਕੀ ਕਰਦੇ ਹੋ?
YouTube
video ਪਾਉਂਦਾ YouTube ਤੇ ਯਾਰ।
ਕੰਮ ਕਰ ਲਿਆ ਕਰੋ ਕੋਈ।
ਕੰਮ ਤਾਂ ਕਰ ਹੁਣ ਕਰੀ ਜੰਨੇ ਆ, ਕੰਮ ਕੀ ਕਰੀਏ?
ਬਈ ਇਹਦੀ ਚੜਾਈ ਹੋਊ ਯਾਰ।
ਉਹ ਸਾਗ ਦਾ ਕੋਈ ਪਹਿਲੇ ਨਹੀਂ ਪੂਰ ਚੜਦਾ ਆਪਾਂ ਨੂੰ।
ਬਈ ਇਹਦੀ ਚੜਾਈ ਹੋਊ।
ਓਏ ਇੱਥੇ ਚੜਾਈ।
ਤੰਨੇ ਉੱਠਦੀ ਪੂਛ ਵਰਗੇ ਹੋ।
ਹਾਂ,
ਉਹ ਜਦੋਂ ਆਪਾਂ YouTube ਤੇ ਵੀਡੀਓ ਪਾਤੀ, ਇਹਦੀ ਚੜਾਈ ਦੇਖੀ ਹੁੰਦੀ, ਉਹਦੀ ਰਿਸ਼ਤਾ ਹੋ ਜੂ।
ਉਹ ਚੜਾਈ ਨੂੰ ਆ ਗਿਆ ਸਦੀਕ, ਇਹ ਮਰੀ ਜਾਂਦਾ ਤੂੰ ਅੱਗੇ ਨਹੀਂ ਕੋਈ ਸਾਗ ਵਾਲਾ ਖੜਦਾ।
ਮਾਰੀ ਤੜੀ, ਇਹਨੂੰ ਕੀ ਪਤਾ ਯਾਰ ਮੇਰੀ ਬਾਤ ਦਾ, ਇਹਨੂੰ ਕੀ ਪਤਾ?
ਇਹ ਗੱਲ ਸੁਣ ਲਿਆ ਕਰੋ।
ਤੂੰ ਬਹਿ
ਇਹਦਾ ਮੱਚਦਾ ਮੇਰੇ ਤੇ, ਹਾਂ ਮੱਚੀ ਜਾਂਦਾ ਨਾ।
ਉਹ ਤੇ ਬਹਿ ਕੇ ਦੇਖ ਬਈ ਤੂੰ।
ਉਹ ਮੱਚਣ ਵਾਲੀ ਗੱਲ ਨਹੀਂ, ਉਹ ਗੱਲ ਸਮਝ ਲਿਆ ਕਰੋ ਕਿਸੇ ਸਿਆਣੇ ਬੰਦੇ ਦੀ।
ਹੋਰ ਹੁਣ। ਹਾਂ
ਬਈ ਇੱਕ ਵਾਰੀ ਤੂੰ ਬਹਿ ਕੇ ਦੇਖ ਤਾਂ ਸਹੀ।
ਹਾਂ,
ਬੈ ਕੇ ਤੂੰ ਛੱਡ ਦੋ ਇਹ ਕੰਮ, ਮੈਂ ਕਸੀਆ ਮਾਰੂੰਗਾ ਮੈਂ ਸਿਰ 'ਚ।
ਚੰਗਾ ਬਾਈ, ਛੱਡ ਦਿੰਦੇ
ਓਏ ਕੰਜ ਦਿਓ, ਮੈਨੂੰ ਨਾ ਇੱਕ ਵਿਚੋਲੇ ਦੀ ਦੱਸ ਪਈ ਐ,
ਹਾਂ।
ਅੱਛਾ ਬਈ।
ਹਾਂ
ਰਿਸ਼ਤਾ ਕਰਾਉਂਦਾ ਹੈ।
ਇੱਕ ਮਿੰਟ, ਮੈਂ ਖੜ ਜਾ, ਕੁਰਸੀ ਲਿਆਉਣਾ, ਤੂੰ ਬਹਿ ਕੇ ਦੱਸ। ਉਹ ਖੜ ਜਾ ਇੱਕ ਮਿੰਟ।
ਉਹ ਕੁਰਸੀ ਨੂੰ ਨਹੀਂ, ਮੇਰੀ ਗੱਲ ਪੂਰੀ ਸੁਣ ਲਿਆ ਕਰੋ। ਹੁਣ ਕੁਰਸੀ ਭੈਣ ਦੇ ਸਾਗ ਦੇ ਨਾਂ ਨੂੰ ਕੁਰਸੀਆਂ।
ਨਹੀਂ ਬਈ, ਤੂੰ ਬੈਠ ਤਾਂ ਸਹੀ, ਇੱਥੇ ਬੈਠ, ਬਹਿ ਕੇ ਦੱਸ।
ਦੋ ਘੰਟੇ ਹੋ ਗਏ ਉਹਦਾ ਫੋਨ ਆਏ ਨੂੰ।
ਬਹਿ ਕੇ ਦੱਸ।
ਦੋ ਘੰਟੇ ਹੋ ਗਏ, ਚੈੱਕ ਕਰ ਲੈ ਚਾਹੇ ਫੋਨ ਆਏ ਨੂੰ।
ਹਾਂ, ਇਹਨੂੰ ਫੜਾ ਛੋਟੇ ਨੂੰ, ਮੈਨੂੰ ਕੀ ਪਤਾ ਹੁਣ
ਹਾਂ,
ਫਿਰ ਕਰਦੇ ਫੋਨ ਵੀ ਕਰ ਜਾ ਰਿਸ਼ਤਾ।
ਓਏ ਵਿਚੋਲਾ ਕਰਾਉਂਦਾ ਹੁੰਦਾ ਹੈ, ਕਰਦਾ ਨਹੀਂ ਹੁੰਦਾ।
ਕਦੋਂ ਕਰਾਊਗਾ। ਓਏ ਉਹਨੂੰ ਪੁੱਛ ਲੈ ਦੇ ਕਿੱਥੇ ਆ ਉਹ।
ਫਿਰ ਉਹਨੂੰ ਕਹਿ ਕਰ ਫੋਨ ਵੀ ਛੇਤੀ ਕਰਾ ਦੇ।
ਉਹਦਾ ਫੋਨ ਆਊਗਾ,
ਹਾਂ,
ਫਿਰ ਤੂੰ ਕਰ ਦੇ।
ਢੰਗ 'ਚ ਰਿਹਾ ਕਰੋ। ਆਹ ਗੱਲ ਲੱਛਣ ਕੀ ਫਿਰ?
ਢੰਗ ਦੀਆਂ ਇਹ ਤਾਂ ਇਹਦਾ ਹੁਣ ਬਦਲ ਲੈਨੇ ਆ।
ਹੂੰ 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 ਫੋਨ ਕਰਦਾ ਮੈਂ।
ਤੂੰ ਕਿਹੜਾ ਬਾਈ ਬਣ ਕੇ ਉਹਨੂੰ ਫੋਨ ਕਰ। ਹੋਰ ਹੁਣ ਰਿਸ਼ਤਾ ਕਿਤੇ ਅੱਛਾ,
ਉਹ ਕਹਿੰਦਾ ਮੈਂ ਉਧਰੋਂ ਲਾਉਂ, ਉਧਰੋਂ। ਹਾਂ, ਮੈਨੂੰ ਐ ਕੱਢਣਾ ਨਹੀਂ ਆਉਂਦੇ ਮੋਬਾਈਲ।
ਮੈਂ ਕੱਢ ਦਿੰਦਾ, ਤੂੰ ਲਾਈ
ਰਿਸ਼ਤਾ ਨਾ ਹੱਥੋਂ ਖੁੰਝ ਜੇ।
ਉਹ ਉਧਰੋਂ ਲਾ ਲੂਗਾ, ਅਗਲਾ ਕਹੂਗਾ ਵੀ ਇੰਨੇ ਲਾਲਚ ਕਰੀ ਜਾਂਦੇ ਨੇ, ਬੰਦਾ ਵੀ ਗੜਬੜ ਹੋ।
ਮਸਾਂ ਮਸਾਂ ਰਿਸ਼ਤਾ ਆ, ਕਿਹੜੇ ਦਾ ਹੋਊ ਐ ਤਾਂ ਦੱਸ ਦੇ ਇਹਦਾ ਹੋਊ।
ਹਾਂ।
ਲਿਆ, ਤੂੰ ਫੋਨ ਤਾਂ ਦੇ, ਮੈਂ ਲਾ ਕੇ ਦੇਖ ਲੈਣਾ, ਤੂੰ ਗੱਲ ਤਾਂ ਕਰ ਲਈ।
ਤੇ ਕਾਲ ਵਾਲੀ ਕਰਦਾ ਮਗਰਾ
ਲਾ ਯਾਰ, ਲਾ ਫੋਨ ਲਾ।
ਮੈਨੂੰ ਤਾਂ ਲਾ ਕਰਾਉਣਗੇ।
ਚੱਲ ਲੱਗ ਗਿਆ ਤੇ ਉਹਨੂੰ ਚੱਕ ਲੈਣ ਦੇ ਫੋਨ।
ਹੈਲੋ ਬਈ, ਝੰਡੂ ਕਿਆਂ ਤੋਂ ਬੋਲਦੇ ਆ, ਜਿਹੜਾ ਤੁਸੀਂ ਫੋਨ ਕੀਤਾ ਸੀਗਾ ਰਿਸ਼ਤੇ ਬਾਰੇ, ਮੇਰੇ ਭਰਾ ਵਾਲੇ ਬਾਰੇ। ਹਾਂ ਬਾਈ ਬਣ ਕੇ ਤੇ ਤੂੰ ਕਰ ਯਾਰ।
ਦੋ ਇੱਕ ਕਿਹੜੇ ਨੂੰ? ਦੋ ਦੋਨਾਂ ਨੂੰ।
ਹਾਂ ਹਾਂ।
ਨਹੀਂ, ਦੋਨਾਂ ਨੂੰ ਕਹਿ ਦੇ, ਦੋਨਾਂ ਨੂੰ।
ਦੋਨਾਂ ਨੂੰ ਕਹੇ।
ਹਾਂ ਬਾਈ।
ਦੋਨਾਂ ਨੂੰ ਕਹੇ।
ਘਰ ਘਰ ਸਾਡਾ ਬਾਈ ਜਮਾ ਚੈਨ ਵਾਲੇ ਰੋਡ ਦੇ ਉੱਤੇ ਆ, ਜਿਹਨੂੰ ਮਰਜ਼ੀ ਪੁੱਛ ਲਈ ਯਾਰ। ਕਹਦੇ ਅਹ, ਨਾ ਛੜੇ ਦਾ ਛੱਡ। ਨਹੀਂ ਨਹੀਂ ਬਾਈ, ਛੜੇ ਇਹ ਤਾਂ ਇੱਧਰ ਗੱਲ ਸੀਗੀ।
ਛੜੇ ਨਹੀਂ ਹੈਗੇ, ਛੜੇ ਨਹੀਂ ਹੈਗੇ।
ਹਾਂ ਹਾਂ ਬਾਈ, ਆ ਜੀ, ਹਾਂ ਆ ਜੀ ਦੋ ਵਜੇ ਬਾਈ। ਹਾਂ ਆ ਜੀ ਬਾਈ, ਆ ਜੀ।
ਹਾਂ ਠੀਕ ਹੈ। ਕੀ ਕਹਿੰਦਾ ਆਉਂਦਾ ਹੈ?
ਨਾ ਕੱਟ ਓਏ। ਦੋ ਵਜੇ ਆਊਗਾ।
ਹਾਂ।
ਐਂ ਕਰੋ ਓਏ, ਨਾ ਨੂੰ ਲੋ ਬੰਨੇ ਬੋਕ ਵਾਂਗੂ ਮੁਸ਼ਕ ਮਰੀ ਜਾਂਦੀ ਹੈ। ਚੱਲ ਨਾ ਉਹ ਤੂੰ ਇਹਦੇ ਐਂ ਕਰੀ ਓਏ, ਇੱਟਾਂ ਵਾਲਾ ਬੁਰਸ਼ ਮਾਰ ਦੇ।
ਨਾ ਯਾਰ, ਮੁਸ਼ਕ ਤਾਂ ਨਹੀਂ ਮਾਰ।
ਇੱਟਾਂ ਵਾਲਾ
ਹਾਂ।
ਓਏ ਯਾਰ ਢਿੱਡ- ਪਿੰਡਾ
ਮੈਂ ਮਾਰ ਦੇਣਾ ਹੁਣੇ ਮਾਰ।
ਨਹਾਤੇ ਨੂੰ ਮਹੀਨਾ ਹੋ ਗਿਆ।
ਪੱਟ ਦੂ ਇਹ।
ਉਹ ਕੁਛ ਨਹੀਂ ਹੁੰਦਾ।
ਨਾ ਉਹ ਨਾ ਉਹ ਕਰਾਂ।
ਆ ਜਾ, ਆ ਜਾ, ਆ ਜਾ।
ਤਿਆਰ ਹੋ।
ਆ ਜਾ, ਚੱਲ।
ਚੱਲ ਉਹ ਤੇ ਤੋਲਾ ਲਵਾਂਗੇ ਮੇਰੇ ਸਾਲਿਆਂ ਤੋਂ। ਆਹ ਤੋਲੇ ਤੋਂ ਬਿਨਾਂ ਗੱਲ ਨਹੀਂ ਬਣਦੀ। ਐਵੇਂ ਸਾਰਾ ਦਿਨ ਭਕਾਈ ਵੀ ਕਰਦੇ ਆ। ਇਹ ਆ ਕਿਹਦਾ ਆ ਗਿਆ? ਇਹ ਵੀ ਕੋਈ ਸਾਕ ਵਾਲਾ ਹੋਊ। ਚੱਲ ਕੀ ਆ, ਗੱਲ ਬਣ ਜੇ। ਹੈਲੋ, ਮੈਂ ਬੋਲਦਾ ਵਿਚੋਲਾ। ਹਾਂ, ਮੇਰਾ ਨਾਂ ਹੈ ਭੋਲਾ, ਰਿਸ਼ਤੇ 'ਚ ਨਹੀਂ ਰੱਖਦਾ ਕੋਈ ਓਹਲਾ। ਉਹ ਕਰਾਉਣਾ ਕੁੜੀ ਨਹੀਂ ਸਿੱਟਦੀ ਗੋਹਾ, ਰੱਖਿਓ ਨਾ ਕੋਈ ਖੋਲਾ। ਮੇਰਾ ਨਾਂ ਹੈ ਭੋਲਾ। ਅੱਛਾ ਅੱਛਾ, ਕਰਵਾ ਦਿਆਂਗੇ। ਹਾਂ ਹਾਂ ਹਾਂ, ਆ ਜਾਨਾ, ਦੇਖ ਜਾਣਾ, ਕੋਈ ਗੱਲ ਨਹੀਂ। ਕੀ ਨਾਂ ਦੱਸਿਆ ਸੀ ਭਲਾ? ਮੇਜਰੀ ਦੱਸਿਆ ਸੀ? ਹਾਂ ਹਾਂ ਹਾਂ, ਠੀਕ ਹੈ ਠੀਕ ਹੈ, ਮਾਰਦਾ ਗੇੜਾ ਦੋ ਕੁ ਵਜੇ ਤੱਕ, ਘਰੇ ਰਹੋ। ਠੀਕ ਹੈ ਵੀ ਭੋਲਿਆ, ਐਤਕੀ ਜੇ ਆਹ ਸਾਕ ਤੇ ਸਿਰੇ ਚੜ ਜੇ, ਹੋਣਗੇ ਤਾਂ ਪਤਾ ਨਹੀਂ ਕਿਹੇ ਜੀ। ਗੇੜਾ ਤਾਂ ਇੱਕ ਵਾਰੀ ਮਾਰ ਕੇ ਆਉਣਾ ਪਊ, ਫੇਰ ਦੇਖਦੇ ਆਂ ਕਿ ਇੱਕ ਅੱਧੇ ਤੋਲੇ ਦਾ ਜੁਗਾੜ ਹੋਰ ਬਣ ਜੇ। ਚੱਲ ਇਹਨਾਂ ਦੇ ਚੱਲ ਕੇ ਆਈਏ।
ਆ ਜਾ ਆ ਜਾ।
ਆ ਗਏ, ਆ ਗਏ।
ਤੈਨੂੰ ਢੀਕੀ ਜਾਂਦੇ ਸੀ ਯਾਰ।
ਅੱਛਾ।
ਹੋਰ ਵੱਡੇ ਭਾਈ?
ਠੀਕ ਆ ਠੀਕ ਆ, ਵਧੀਆ। ਮੈਂ ਆ ਠੀਕ ਆ, ਮੈਂ ਆ ਵਿਚੋਲਾ, ਨਾ ਮੇਰਾ ਭੋਲਾ।
ਹੋਰ ਠੀਕ ਆ? ਅੱਛਾ ਅੱਛਾ। ਠੀਕ ਹੈ।
ਰੱਖਦਾ ਨਹੀਂ ਕੋਈ ਮੈਂ ਰਿਸ਼ਤੇ ਚੋਲਾ। ਤੁਹਾਡੇ ਡੰਗਰ ਬੱਚੇ ਸਾਰੇ ਬਚਾਊ, ਕੁੜੀ ਨਹੀਂ ਰੱਖਦੀ ਕੋਈ ਖੋਲਾ।
ਠੀਕ ਹੈ। ਅੱਛਾ, ਇਹ ਤਾਂ ਗੱਲ ਹੀ ਬਣ ਜੂ ਜਮਾ।
ਹੈਂ? ਹੋਰ ਠੀਕ ਆ?
ਹੋਰ ਠੀਕ ਹੈ, ਪਰਿਵਾਰ ਦੱਸ।
ਹਾਂ ਹਾਂ, ਵਧੀਆ ਜਮਾ, ਕਾਟੋ ਫੁੱਲਾਂ ਤੇ ਆ।
ਠੀਕ ਹੈ, ਕਿ ਸਾਡੇ ਵਾਂਗੂ ਆਹ ਪਰਿਵਾਰ ਆ?
ਨਾ ਨਾ।
ਠੀਕ ਹੈ ਠੀਕ ਹੈ।
ਹਾਂ, ਹੁਣ ਦੱਸ ਕੀ ਕਹਿੰਦਾ ਸੀ ਫੋਨ ਤੇ?
ਫੋਨ ਤੇ ਤਾਂ ਤੈਨੂੰ ਦੱਸਿਆ ਸੀਗਾ ਵੀ ਮੁੰਡੇ ਆਪਣੇ ਦੋਨੇ ਤੇ ਰਿਸ਼ਤੇ ਬਾਰੇ ਜਿਹੜੇ ਤੁਸੀਂ ਫੋਨ ਕੀਤਾ ਸੀਗਾ, ਉਹਦੇ ਬਾਰੇ ਪੁੱਛਣਾ ਹੈ।
ਅੱਛਾ। ਹਾਂ, ਅੱਛਾ ਅੱਛਾ।
ਹਾਂ।
ਉਹਦਾ ਡੰਗਰਾ ਡੰਗਰਾਂ ਤੁਹਾਡਾ ਹੀ ਹੈ ਨਾਲ?
ਹਾਂ ਹਾਂ, ਆਪਣੇ ਆਪਣੇ ਆ।
ਡੰਗਰ ਪਸ਼ੂ ਦਾ ਵਧੀਆ, ਘਰ ਬਾਰ ਵੀ ਵਧੀਆ ਖਰਾ।
ਹਾਂ, ਉਹ ਬਈ ਇਹ ਨਹੀਂ, ਇਹੀ ਆ ਮੁੰਡੇ ਆਪਣੇ।
ਆ ਬਈ ਇਹ ਰੱਖੇ ਹੋਏ ਨੇ ਦੋ ਹੈ?
ਹੋਰ ਆਪਣੇ ਭਰਾ ਨੇ ਛੋਟੇ।
ਇਹ ਮੁੰਡੇ ਆ? ਓਏ ਭਰਾਵਾ, ਇਹਨਾਂ ਨੂੰ ਦੇਖ ਕੇ ਤਾਂ ਪਸ਼ੂ ਦੁੱਧੋਂ ਹਟ ਜਾਣ। ਕਿਹੜੇ ਇਹ ਡੋਲਿਆਂ ਵਾਲੇ ਆ ਓਏ?
ਓਏ ਪਸ਼ੂ ਦੁੱਧੋਂ ਨਹੀਂ, ਇਹ ਤਾਂ ਤੜਕਿਓਂ ਲੱਗਦੇ ਨੇ।
ਆ ਇਹ ਕਿਹੜੇ ਆ ਬੰਦੇ ਇਹ?
ਉਹ ਗੱਲ ਤਾਂ ਸੁਣ, ਇਹ ਤਾਂ ਮਖਾਂ ਢੱਠਿਆਂ ਵਰਗੇ ਆ, ਤੜਕਿਓਂ ਮੰਡ ਜਾਂਦੇ ਨੇ।
ਕਿਹੜੇ ਆ ਯਾਰ ਇਹ? ਕਿਹੜਾ ਦੇਊ ਇਹਨਾਂ ਨੂੰ ਡੋਲਾ?
ਉਹ ਤੂੰ ਯਾਰ ਕੰਮ ਤੇਰਾ ਮਤਲਬ ਆ ਘੜੇ ਤੱਕ, ਠੀਕ ਹੈ?
ਹਾਂ,
ਨਲਕੇ ਤੇ ਮੋਟਰ ਆ, ਕੁੜੀ ਐਸ਼ ਕਰੂਗੀ, ਤੂੰ ਮੰਨਿਆ ਕਰ।
ਉਹ ਮੇਰਾ ਸਾਈਕਲ ਵੀ ਟੁੱਟਿਆ ਪਿਆ ਹੈ।
ਉਹ ਸਾਈਕਲ ਨਾਲ ਤਾਂ ਦੁਕਾਨ ਆ ਯਾਰ, ਭਾਵੇਂ ਰੇਂਜਰ ਲੈ ਲਈ ਤੂੰ ਯਾਰ, ਐ ਕਾਹਤੋਂ ਕਰਦੇ ਹੁੰਦੇ ਹੋ?
ਮੈਂ ਤਾਂ ਐਟਲਸ ਦਾ ਲਊਂ ਫਿਰ।
ਜਿਹੜਾ ਮਰਜ਼ੀ ਲੈ ਲਈ।
ਚੱਲ ਕੋਈ ਨਹੀਂ, ਮੈਂ ਕੁੜੀਆਂ ਨੂੰ ਲਿਆਉਂ ਫਿਰ ਕੱਲ ਨੂੰ।
ਹੋਰ ਯਾਰ ਰੋਟੀ ਪੱਕਦੀ ਹੋਈ ਯਾਰ,
ਠੀਕ ਹੈ।
ਬਾਈ ਬਣ ਕੇ ਇਹ ਕੰਮ ਤਾਂ ਕਰਦੇ ਆ।
ਠੀਕ ਹੈ।
ਤੁਸੀਂ ਟਿਕ ਜਾ ਕਰੋ ਨਾ ਓਏ।
ਉਹ ਕੀ ਹੋ ਗਿਆ ਬਾਬੀ?
ਆਇਆ ਕਹਿੰਦੇ ਤੇ ਭੈਣ ਮੈਂ ਗੱਲ ਕਰੀ ਜਾਂਦਾ ਗਾ,
ਓਏ ਫਿਰ ਅਸੀਂ ਤਾਂ ਇੱਧਰ ਕੰਮ ਕਰੀ ਜਾਂਦੇ ਸੀ ਯਾਰ।
ਕਹਿੰਦੇ ਇਹਦੇ ਉਂਗਲਾਂ ਦੇਈ ਜਾਂਦੇ ਤੁਸੀਂ। ਤੂੰ ਛੋਟੇ ਮਰਨ ਮੂੰਹ ਤੇ ਕਿੱਦਾਂ ਕੇ ਕੀ ਕਰਦੇ ਹੋ?
ਠੀਕ ਕਰਦੇ ਸੀ, ਉਹ ਠੀਕ ਕਰਦੇ ਸੀ ਉਹਨੂੰ। ਕਰਦੇ ਆ ਹੁਣ।
ਉਹਦਾ ਫੋਨ ਆਉਣ ਵਾਲਾ ਆ ਆ ਗਿਆ।
ਕੀ ਕਹਿੰਦਾ?
ਹੈਲੋ, ਉਹ ਕੁੜੀ ਵਾਲਿਆਂ ਨੂੰ ਲੈ ਕੇ ਆਉਂਦਾ ਸੀ ਸੀਰੀਅਸ, ਨਹਾ ਨੂਹ ਲਾ। ਨਾਲੇ ਜਿਹੜੇ ਮੈਂ ਤੈਨੂੰ ਕਿਹਾ ਗਾ, ਉਹ ਮੇਰੀ ਗੱਲਾਂ ਦਾ ਜਵਾਬ ਦੇ ਦੀ।
ਠੀਕ ਹੈ।
ਜਿਹੜਾ ਪੁੱਛਣਗੇ ਊਟ ਪਟਾਂਗ ਨਾ ਮਾਰਿਓ ਤੂੰ।
ਉਹ ਨਹੀਂ ਨਹੀਂ ਨਹੀਂ, ਮੈਂ ਇਹਨੂੰ ਸਮਝਾ ਤੂੰ, ਇਹ ਬਾਹਲਾ ਰੌਲਾ ਪਾਉਂਦਾ।
ਹਾਂ ਹਾਂ, ਜਾ ਕੇ ਜਾਓ ਉਹਨਾਂ ਨਾ ਆਇਆ ਕਰਾਂ। ਆਜੋ ਆਜੋ ਨੰਗੇ ਹੋ ਬਾਪਾ ਗੌਰ ਨਾਲ।
ਹਾਂ ਵਧੀਆ।
ਜੀ। ਹੋਰ ਜੀ, ਹੋਰ ਭਾਈ, ਹੋਰ ਭਾਈ ਬਹਿ ਜਾਓ ਭੋਲੇ। ਹੋਰ ਠੀਕ ਹੈ ਸਾਰੇ ਭਾਈ?
ਹਾਂਜੀ ਹਾਂ, ਠੀਕ ਠਾਕ ਹੈ ਜੀ, ਵਧੀਆ।
ਚੰਗੀ ਗੱਲ ਆ, ਕੋਈ ਦਿਨ ਚੰਗਾ ਹੀ ਚੜਿਆ।
ਠੀਕ ਆ।
ਹੋਰ ਮੈਂ ਕਿਹਾ ਲੈ ਆਈਏ, ਦਿਖਾ ਲਈਏ ਘਰ ਬਾਰ।
ਹਾਂ ਹਾਂ, ਹੱਕ ਬਣਦਾ ਬਾਈ ਜਮਾ, ਦਿਖਾ ਲਓ।
ਹੋਰ ਭਾਈ, ਜੇ ਕੋਈ ਗੱਲਬਾਤ ਤੁਸੀਂ ਪੁੱਛਣਾ ਕਿਛਣਾ ਤੁਸੀਂ ਉਹ ਕਰ ਸਕਦੇ।
ਹਾਂ,
ਮੁੰਡੇ ਬੁਲਾ ਲਓ ਜੀ।
ਮੁੰਡੇ ਬੁਲਾ ਲੈਂਦੇ ਆ। ਓਏ ਆਇਓ ਬਾਈ, ਓਏ ਬਾਈ ਹੋਰੀ ਆਏ ਆ। ਆ ਗਈ ਚੱਕੀ ਬਰੇ ਡੱਕੇ ਜਿਹੇ ਓਏ।
ਉਹ ਬਾਈ ਕੰਮ ਕਰੀ ਜਾਂਦੇ।
ਆ ਜੀ ਮੁੰਡਾ ਉਹ ਛੋਟਾ ਗਾ, ਲੈਨੇ ਦੋਨਾਂ ਨੂੰ ਆ।
ਅੱਛਾ ਜੀ, ਠੀਕ। ਅੱਛਾ ਜੀ।
ਮੁੰਡੇ ਪੂਰੇ ਮਿਹਨਤੀ ਆ ਜੀ।
ਹਾਂ, ਮੁੰਡੇ ਦਾ ਜਮਾ ਯਾਰ।
ਕੀ ਕੰਮ ਕਰਦੇ ਆ? ਪੜ੍ਹਾਈ ਲਿਖਾਈ ਕੀ ਹੈ?
ਦੱਸ ਵੀ ਉਹ ਕਿੰਨੇ ਪੜ੍ਹੇ ਆ?
ਜਿੰਮ ਲਾਉਣਾ? ਹਾਂਜੀ, ਮੈਂ ਜਿੰਮ ਲਾਉਣਾ।
ਵਿਚੋਲਿਆ
ਉਹ ਪੜ੍ਹੇ ਪੁੜੇ ਤਾਂ ਹੈਗੇ ਆ ਮੁੰਡੇ, ਉਹ ਖਰ ਐਂ ਹੋ ਜਾਂਦਾ ਨਾ ਕੋਈ ਰਿਸ਼ਤੇਦਾਰਾਂ ਸਾਹਮਣੇ ਆਉਂਦੇ ਨਹੀਂ, ਕੰਮਕਾਰ ਵਾਲੇ ਬੰਦੇ ਆ।
ਲੱਗਦਾ ਨਹੀਂ ਗਾ ਕੰਮ ਟੇਢਾ ਲੱਗ ਰਿਹਾ।
ਨਾ ਨਾ, ਕੰਮਕਾਰ ਵਾਲੇ ਬੰਦੇ ਮਿਹਨਤੀ ਆ ਪੂਰੇ।
ਹਾਂ।
ਨਾ ਨਾ, ਠੀਕ ਆ ਮੁੰਡੇ, ਮੈਂ ਸਾਰੀ ਪੜਤਾਲ ਕੀਤੀ
ਜਿੰਮ ਲਾਉਣਾ ਜੀ, ਜਿੰਮ ਜਿੰਮ
ਜਿੰਮ ਤਾਂ ਹੁਣ ਜਾਂਦਾ ਇਹ।
ਪੜਤਾਲ ਕੀਤੀ ਹੋਈ ਆ।
ਹਾਂ, ਜਿੰਮ।
ਪੜ੍ਹਿਆ ਜੀ ਦੋ ਘੱਟ ਬਾਰਾਂ ਪੜ੍ਹਿਆ ਇਹ।
ਹਾਂ।
ਬੋਲਿਆ ਠੀਕ ਨਹੀਂ ਆ ਕਰਿਆ ਕਰ ਮੈਨੂੰ।
ਨਾ ਨਾ, ਵਧੀਆ ਮਿਹਨਤੀ, ਤੁਸੀਂ ਪਤਾ ਕਰ ਲਓ ਕਿਸੇ ਤੋਂ।
ਹੂੰ।
ਐਡੀ ਕਿਹੜਾ
ਜੱਟ ਚੜਦੇ
ਓਏ ਖਲਾ ਦੀ ਚੱਲ ਭੈਣ ਦੇ।
ਬੰਦਾ ਯਾਰ ਮੈਨੂੰ ਲੋਲਾ ਲੱਗਦਾ ਯਾਰ ਵਿਚੋਲਿਆ ਤਾਂ।
ਕਾਹਨੂੰ ਯਾਰ, ਕਾਹਨੂੰ ਕਾਹਨੂੰ ਚੌੜ ਪੈ ਜਾਂਦੇ ਆ।
ਤੂੰ ਫਸਾ ਤਾਂ ਸੀ ਯਾਰ, ਤੈਨੂੰ ਆਪ ਦੇ ਕੜੀ ਦੀ ਬਣੀ ਪਈ ਹੈਗੀ।
ਚੌੜ ਪੈ ਜਾਂਦੇ ਬਈ ਚੌੜ।
ਚੌੜ ਕਾਦੀ ਹੈਗੇ ਤਾਂ ਜਮਾ ਡੁੱਲਦਾ ਯਾਰ, ਚਲੋ ਚੱਲੀਏ ਯਾਰ।
ਉਹ ਨਹੀਂ ਮਖਾਂ।
ਉਹ ਨਹੀਂ ਨਹੀਂ ਯਾਰ।
ਉਹ ਕਹਿੰਦੇ ਚੌੜ ਪੈ ਜਾਂਦੇ ਆ ਭੋਲਿਆ।
ਤੈਨੂੰ ਕਿੰਨਾ ਸਮਝਾਇਆ
ਉਹ ਯਾਰ ਭੋਲਿਆ ਯਾਰ, ਹੁਣ ਕੀ ਕਰੀ ਯਾਰ। ਚੱਲ ਤੂੰ ਐ ਕਰ,
ਕਿਹੜੇ ਲੋਲੇ ਨੂੰ ਸਾਕ ਹੋਊ ਓਏ।
ਤੂੰ ਮੇਰੇ ਬਾਰੇ ਦੇਖ ਲੈ ਫਿਰ।
ਉਹ ਸੰਗ ਮਨ ਪੈਂਦਾ ਸਿਵਿਆਂ ਚ ਲੱਤਾਂ ਤੇਰੀਆਂ ਭਾਲਦਾ।
ਦਿਲ ਤਾਂ ਜ਼ਬਾਨ ਐ।